ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਆਪਾਂ ਮੌਜੂਦ ਹਾਂ ਕਿਸਾਨ ਚੌਂਕ ਦੇ ਵਿੱਚ, ਜੋ ਕਿ ਰਿੰਗ ਰੋਡ ਦੇ ਉੱਪਰ ਮੁਲਤਾਨੀਆਂ ਨੂੰ ਜਾਂਦੇ ਰਾਹ 'ਤੇ ਬਣਿਆ ਹੈ ਇਹ ਕਿਸਾਨ ਚੌਂਕ। ਇਹ ਕਿਸਾਨ ਚੌਂਕ ਕਿਸਾਨੀ ਧਰਨੇ ਦੇ ਦੌਰਾਨ ਕਿਸਾਨੀ ਜਿੱਤ ਤੋਂ ਬਾਅਦ ਇਹ ਚੌਂਕ ਬਣਾਇਆ ਗਿਆ ਸੀ, ਜੋ ਕਿ ਕਿਸਾਨੀ ਨੂੰ ਸਮਰਪਿਤ ਸੀ, ਉਹਨਾਂ ਸ਼ਹੀਦਾਂ ਨੂੰ ਸਮਰਪਿਤ ਸੀ ਜੋ ਕਿਸਾਨੀ ਸੰਘਰਸ਼ ਦੌਰਾਨ ਸ਼ਹੀਦ ਹੋਏ ਸੀ। ਅਤੇ ਇਸ ਚੌਂਕ ਦੇ ਵਿੱਚ ਹਰ ਸਾਲ ਮਾਘੀ ਦੇ ਪਵਿੱਤਰ ਦਿਹਾੜੇ ਦੇ ਉੱਤੇ ਮੁਹੱਲਾ ਝੁੱਟੀ ਦੇ ਨਿਵਾਸੀਆਂ ਵੱਲੋਂ ਲੰਗਰ ਹੈ ਲਗਾਇਆ ਜਾਂਦਾ ਹੈ। ਛੋਲੇ ਪੂਰੀਆਂ ਦਾ ਲੰਗਰ ਸੰਗਤਾਂ ਨੂੰ ਛਕਾਇਆ ਜਾਂਦਾ ਹੈ ਅਤੇ ਨੌਜਵਾਨ ਵੱਧ ਚੜ੍ਹ ਕੇ ਸੇਵਾ ਕਰਦੇ ਹਨ ਅਤੇ ਨੌਜਵਾਨਾਂ ਦਾ ਮਾਰਗਦਰਸ਼ਨ ਕਰਨ ਦੇ ਲਈ ਸਾਡੇ ਵੱਡੇ ਬਜ਼ੁਰਗ ਨਾਲ ਮੌਜੂਦ ਹੁੰਦੇ ਨੇ। ਚਾਹ ਪਾਣੀ ਦਾ ਪ੍ਰਬੰਧ ਵੀ ਕਿਸਾਨ ਵੀਰਾਂ ਵੱਲੋਂ, ਮੁਹੱਲਾ ਨਿਵਾਸੀਆਂ ਵੱਲੋਂ ਸੰਗਤਾਂ ਲਈ ਕੀਤਾ ਜਾਂਦਾ ਹੈ। ਨੌਜਵਾਨ ਆਉਂਦੇ ਜਾਂਦੇ ਸਾਧਨਾਂ ਨੂੰ ਹੱਥ ਦੇ ਕੇ ਲੰਗਰ ਛਕਣ ਦੀ ਬੇਨਤੀ ਕਰਦੇ ਨੇ ਅਤੇ ਟਰੈਫਿਕ ਦੇ ਵਿੱਚ ਕੋਈ ਸਮੱਸਿਆ ਨਾ ਆਵੇ, ਇਸ ਲਈ ਵਹੀਕਲਾਂ ਨੂੰ ਸਾਈਡ 'ਤੇ ਕਰਾਉਂਦੇ ਨੇ ਤਾਂ ਜੋ ਸਾਰਾ ਪ੍ਰਬੰਧ ਸੁਚੱਜੇ ਢੰਗ ਨਾਲ ਚਲਾਇਆ ਜਾ ਸਕੇ। ਰਾਹਗੀਰ ਬੜੀ ਸ਼ਰਧਾ ਭਾਵਨਾ ਨਾਲ ਲੰਗਰ ਛਕਦੇ ਨੇ ਅਤੇ ਰਾਹਗੀਰਾਂ ਵੱਲੋਂ ਵੀ ਲੰਗਰ ਦੇ ਵਿੱਚ ਆਪਣਾ ਸਹਿਯੋਗ ਹਿੱਸਾ ਪਾਇਆ ਜਾਂਦਾ ਹੈ ਅਤੇ ਨੌਜਵਾਨ ਵੀਰ ਹਰ ਸਾਲ ਇਹ ਲੰਗਰ ਲਗਾਉਂਦੇ ਨੇ ਅਤੇ ਉਮੀਦ ਹੈ ਅਗਲੇ ਸਾਲ ਵੀ ਅਸੀਂ ਇਸੇ ਚੌਂਕ ਵਿੱਚ ਮਾਘੀ ਦੇ ਪਵਿੱਤਰ ਦਿਹਾੜੇ 'ਤੇ ਜ਼ਰੂਰ ਮਿਲਾਂਗੇ। ਧੰਨਵਾਦ।